ਕਿਸਾਨਾਂ ਦੀ ਮੁੱਖ ਮੰਤਰੀ ਮਾਨ ਦੇ ਨਾਲ ਕੱਲ੍ਹ ਹੋਵੇਗੀ ਮੀਟਿੰਗ। ਉਗਰਾਹਾਂ ਬੋਲੇ, ਖੇਤੀ ਨੀਤੀ ਸਮੇਤ ਸੀਐਮ ਦੇ ਕੋਲ ਰੱਖਾਂਗੇ ਕਿਸਾਨਾਂ ਦੇ ਤਮਾਮ ਮਸਲੇ। ਸਦਨ 'ਚ ਸੀਐਮ ਮਾਨ ਦਾ ਵੱਡਾ ਬਿਆਨ, ਪੰਜਾਬ ਦੀ ਖੇਤੀ ਪਾਲਿਸੀ ਲਗਭਗ ਤਿਆਰ, ਸਟੇਕ ਹੋਲਡਰਸ ਦੇ ਨਾਲ ਗੱਲ ਕਰਕੇ ਕਰਾਂਗੇ ਲਾਗੂ। ਹਰਸਿਮਰਤ ਕੌਰ ਬਾਦਲ ਨੂੰ ਗਿੱਦੜਬਾਹਾ ਦੀ ਕਮਾਨ, ਅਕਾਲੀ ਦਲ ਨੇ ਜ਼ਿਮਨੀ ਚੋਣ ਕੈਂਪੇਨ ਦਾ ਬਣਾਇਆ ਇੰਚਾਰਜ, ਹੁਣ ਤੱਕ ਸੁਖਬੀਰ ਸਿੰਘ ਬਾਦਲ ਸਨ ਸਰਗਰਮ। ਹਰਿਆਣਾ 'ਚ ਕਾਂਗਰਸ ਤੇ ਆਪ ਗੱਠਜੋੜ ਤੇ ਇੱਕ ਦੋ ਦਿਨ ਦੇ ਵਿੱਚ ਫੈਸਲਾ। ਰਾਘਵ ਚੱਢਾ ਦੇ ਨਾਲ ਮੁਲਾਕਾਤ ਦੇ ਬਾਅਦ ਬੋਲੇ ਕਾਂਗਰਸ ਇੰਚਾਰਜ ਦੀਪਕ ਬਾਬਰੀਆ, ਫਾਇਦੇ ਵਾਲੇ ਫਾਰਮੂਲੇ ਤੇ ਹੋ ਰਿਹਾ ਵਿਚਾਰ। ਬਾਜਵਾ ਦੀ ਸਲਾਹ, ਆਪ ਤੋਂ ਜਿੰਨਾ ਦੂਰ ਰਹੋ ਉਨਾ ਹੀ ਚੰਗਾ। ਅਣਮਿੱਥੇ ਸਮੇਂ ਲਈ ਮੁਲਤਵੀ ਕੀਤੀ ਗਈ ਪੰਜਾਬ ਵਿਧਾਨ ਸਭਾ ਦੀ ਕਾਰਵਾਈ। ਮਾਨਸੂਨ ਸੈਸ਼ਨ ਦੇ ਆਖਰੀ ਦਿਨ ਕਈ ਅਹਿਮ ਬਿੱਲ ਪਾਸ। ਪੰਚਾਇਤੀ ਸੋਧ ਬਿੱਲ ਅਤੇ ਫਾਇਰ ਸੇਫਟੀ ਸੋਧ ਬਿੱਲ ਤੇ ਲੱਗੀ ਵਿਧਾਨ ਸਭਾ ਦੀ ਮੋਹਰ। ਵਿਧਾਨ ਸਭਾ ਦੇ ਵਿੱਚ ਪੰਜਾਬ APMC ਸੋਧ ਬਿੱਲ ਪਾਸ। 94 ਮਾਰਕੀਟ ਕਮੇਟੀਆਂ ਦੇ ਪੁਨਰਗਠਨ ਦੀ ਤਾਰੀਖ ਜੁਲਾਈ 2025 ਤੱਕ ਵਧਾਈ। ਕਾਂਗਰਸ ਨੇ ਮਿਆਦ ਵਧਾਉਣ ਤੇ ਚੁੱਕੇ ਸਵਾਲ। ਮੋਗਾ 'ਚ ਸੜਕ ਹਾਦਸੇ ਦੇ ਵਿੱਚ ਉਜੜਿਆ ਪੂਰਾ ਪਰਿਵਾਰ, ਦੋ ਮਾਸੂਮਾਂ ਸਮੇਤ ਮਾਂ-ਬਾਪ ਨੇ ਵੀ ਤੋੜਿਆ ਦਮ। ਨਸ਼ੇ ਦੇ ਵਿੱਚ ਧੁੱਤ ਕਾਰ ਸਵਾਰ ਤੇ ਬਾਈਕ ਨੂੰ ਟੱਕਰ ਮਾਰਨ ਦੇ ਇਲਜ਼ਾਮ। ਸਤਿ ਸ਼੍ਰੀ ਅਕਾਲ, ਤੁਸੀਂ ਵੇਖ ਰਹੇ ਹੋ news18 punjab, ਮੈਂ ਪਰਮਿੰਦਰ ਸਿੰਘ ਤੇਜਾ। ਸਾਰੇ ਦਰਸ਼ਕਾਂ ਦਾ ਸਵਾਗਤ ਹੈ ਸੱਤ ਵਾਲੀਆਂ ਖਬਰਾਂ ਦੇ ਵਿੱਚ। ਸ਼ੁਰੂਆਤ ਕਰਾਂਗੇ ਕਿਸਾਨਾਂ ਦੇ ਨਾਲ ਜੁੜੀ ਹੋਈ ਵੱਡੀ ਖਬਰ ਤੋਂ। ਕਿਸਾਨਾਂ ਦੀ ਮੁੱਖ ਮੰਤਰੀ ਮਾਨ ਦੇ ਨਾਲ ਮੀਟਿੰਗ ਤੈਅ ਹੋ ਗਈ ਹੈ। ਵੀਰਵਾਰ ਦੁਪਹਿਰ 3 ਵਜੇ ਇਹ ਮੀਟਿੰਗ ਹੋਵੇਗੀ। ਸੀਐਮ ਦੇ ਨਾਲ ਮੀਟਿੰਗ ਨੂੰ ਲੈ ਕੇ Joginder Singh Ugrahan ਦਾ ਬਿਆਨ ਵੀ ਆਇਆ। ਉਹਨਾਂ ਦਾ ਕਹਿਣਾ ਹੈ ਕਿ ਸੀਐਮ ਦੇ ਕੋਲ ਖੇਤੀ ਨੀਤੀ ਸਮੇਤ ਤਮਾਮ ਮਸਲੇ ਚੁੱਕਾਂਗੇ। ਸੀਐਮ ਦੇ ਨਾਲ ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਬਣਾਵਾਂਗੇ। ਅਫਸਰਾਂ ਦੇ ਨਾਲ ਹੋਈ ਮੀਟਿੰਗ ਦੇ ਵਿੱਚ ਸੀਐਮ ਦੀ ਮੀਟਿੰਗ ਦਾ ਦਰਅਸਲ ਸਮਾਂ ਮਿਲਿਆ ਹੈ, ਕਿਉਂਕਿ ਬੀਕੇਯੂ ਉਗਰਾਹਾਂ ਜਥੇਬੰਦੀ ਇਸੇ ਮੁੱਦੇ ਤੇ ਇਸੇ ਮੰਗ ਨੂੰ ਲੈ ਕੇ ਜੋ ਕਿ ਲਗਾਤਾਰ ਚੰਡੀਗੜ੍ਹ ਦੇ ਸੈਕਟਰ 34 ਦੇ ਵਿੱਚ ਇਕੱਠ ਕੀਤਾ ਗਿਆ, ਲਗਾਤਾਰ ਉੱਥੇ ਪ੍ਰਦਰਸ਼ਨ ਚੱਲ ਰਿਹਾ ਹੈ। ਸੈਕਟਰ 34 ਦੀ ਦਰਅਸਲ ਜੋ ਮੇਲਾ ਗਰਾਊਂਡ ਹੈ, ਉੱਥੇ ਪ੍ਰਸ਼ਾਸਨ ਦੇ ਵੱਲੋਂ ਜਗ੍ਹਾ ਦਿੱਤੀ ਗਈ ਹੈ ਤੇ ਖੇਤੀ ਨੀਤੀ ਸਣੇ ਹੋਰ ਕਈ ਤਮਾਮ ਮੰਗਾਂ ਨੂੰ ਲੈ ਕੇ ਪਿਛਲੇ ਦਿਨੀ ਬੀਕੇਯੂ ਉਗਰਾਹਾਂ ਜਥੇਬੰਦੀ ਦੇ ਵੱਲੋਂ ਮਟਕਾ ਚੌਂਕ ਤੱਕ ਜਿਹੜਾ ਕਿ ਵਿਰੋਧ ਮਾਰਚ ਵੀ ਕੱਢਿਆ ਗਿਆ ਸੀਗਾ ਤੇ ਇਸ ਦੇ ਵਿਚਾਲੇ ਹੁਣ ਕਿਸਾਨਾਂ ਦੀ ਮੁੱਖ ਮੰਤਰੀ ਮਾਨ ਦੇ ਨਾਲ ਮੀਟਿੰਗ ਤੈਅ ਹੋ ਗਈ ਹੈ। ਵੀਰਵਾਰ ਦੁਪਹਿਰ 3 ਵਜੇ ਇਹ ਮੀਟਿੰਗ ਹੋਵੇਗੀ। ਸੀਐਮ ਦੇ ਨਾਲ ਮੀਟਿੰਗ ਨੂੰ ਲੈ ਕੇ ਉਗਰਾਹਾਂ ਦੇ ਵੱਲੋਂ ਕਿਹਾ ਗਿਆ ਕਿ ਸੀਐਮ ਦੇ ਕੋਲ ਖੇਤੀ ਨੀਤੀ ਸਮੇਤ ਤਮਾਮ ਮਸਲੇ ਚੁੱਕੇ ਜਾਣਗੇ। ਸੀਐਮ ਦੇ ਨਾਲ ਮੀਟਿੰਗ ਤੋਂ ਬਾਅਦ ਅਗਲੀ ਰਣਨੀਤੀ ਦਾ ਐਲਾਨ ਕੀਤਾ ਜਾਵੇਗਾ, ਕਿਉਂਕਿ ਇਹ ਜੋ ਪ੍ਰਦਰਸ਼ਨ 34 ਸੈਕਟਰ ਦੇ ਵਿੱਚ ਬੀਕੇਯੂ ਉਗਰਾਹਾਂ ਜਥੇਬੰਦੀ ਦਾ ਚੱਲ ਰਿਹਾ ਹੈ, ਉਸ ਦੀ ਪਰਮਿਸ਼ਨ 5 ਤਰੀਕ ਤੱਕ ਹੀ ਹੈ। ਖੈਰ, ਹੁਣ ਵੇਖਣਾ ਹੋਵੇਗਾ ਕਿ ਅਗਲੀ ਕੀ ਰਣਨੀਤੀ ਜਿਹੜੀ ਕਿ ਬਣਾਈ ਜਾਂਦੀ ਹੈ ਬੀਕੇਯੂ ਉਗਰਾਹਾਂ ਜਥੇਬੰਦੀ ਦੇ ਵੱਲੋਂ।
ਅੱਜ ਮੀਟਿੰਗ ਹੋ ਗਈ ਹੈ, ਮੁੱਖ ਮੰਤਰੀ ਦੇ ਨਾਲ ਮੀਟਿੰਗ ਦਾ ਜਿਸ ਤਰ੍ਹਾਂ ਸਮਾਂ ਮੰਗਿਆ ਜਾ ਰਿਹਾ ਸੀ, ਸਮਾਂ ਮਿਲਿਆ ਕੱਲ ਦੁਪਹਿਰ 3 ਵਜੇ ਦਾ, ਜਿਵੇਂ ਤੁਸੀਂ ਜਾਣਕਾਰੀ ਦਿੱਤੀ ਹੈ। ਉਸ ਮੀਟਿੰਗ ਦੇ ਵਿੱਚ ਕਿਸ ਤਰ੍ਹਾਂ ਦੀ ਚਰਚਾ ਹੋਵੇਗੀ, ਕਿੰਨੀ ਕੁ ਆਸ ਉਮੀਦ?
ਦੇਖੋ, ਚਰਚਾ ਹੋਣ ਤੋਂ ਬਾਅਦ ਹੀ ਕੁਝ ਕਹਿ ਸਕਦੇ ਹਾਂ ਤੁਹਾਨੂੰ ਵੀ ਕਿਸ ਕਿਸਮ ਦੀ ਚਰਚਾ ਹੋਊਗੀ। ਜਿਵੇਂ ਅੱਜ ਕੋਈ ਚਰਚਾ ਨਹੀਂ ਹੋ ਸਕੀ, ਸਿਰਫ ਇਹੀ ਕਨਵੇ ਕੀਤਾ ਵੀ ਮੁੱਖ ਮੰਤਰੀ ਸਾਹਿਬ, ਕਿਉਂਕਿ ਮੁੱਖ ਮੰਤਰੀ ਨਾਲ ਹੀ ਮੀਟਿੰਗ ਦੇ ਵਿੱਚ ਕੁਝ ਨਿਕਲ ਸਕਦਾ, ਇੱਥੇ ਤਾਂ ਕੋਈ ਆਸ ਨਹੀਂ ਸੀ ਕੀਤੀ ਜਾ ਸਕਦੀ। ਅਸੀਂ ਤਾਂ ਇਹ ਕਿਹਾ ਸੀ ਵੀ ਜੇ ਤੁਸੀਂ ਉਹਦੇ ਤੇ ਕੀ ਸੋਚਿਆ, ਉਹਦੇ ਵਿੱਚ ਜੇ ਕੁਝ ਬਣਾਇਆ ਤਾਂ ਤੁਹਾਨੂੰ ਦੱਸ ਦਿਓ। ਉਹ ਕਹਿੰਦੇ ਵੀ ਇਹ ਤਾਂ ਸਾਰਾ ਕੁਝ ਹੁਣ ਸੀਐਮ ਸਾਹਿਬ ਨੇ ਕੀਤਾ, ਸੀਐਮ ਸਾਹਿਬ ਹੀ ਫਾਈਨਲ ਅਥਾਰਟੀ ਹੈ, ਉਹੀ ਤੁਹਾਡੇ ਨਾਲ ਕਰਨਾ।
ਉਗਰਾਹਾਂ ਸਾਹਿਬ, ਇੱਕ ਤਾਂ ਚੀਜ਼ ਸਮਝਣੀ ਚਾਹਾਂਗੇ, ਇੱਕ ਪਾਸੇ ਜਿਵੇਂ ਦੂਜੇ ਧਰਨੇ ਤੇ ਬਾਕੀ ਜਥੇਬੰਦੀਆਂ ਨੇ, ਇੱਧਰ ਤੁਹਾਡੀ ਹੈ, ਤੁਹਾਡੇ ਜਿਹੜਾ ਧਰਨਾ ਹੈ ਇਹਦੀਆਂ ਮੁੱਖ ਤੌਰ ਤੇ ਕਿਹੜੀਆਂ ਮੰਗਾਂ ਨੇ ਜਿਨ੍ਹਾਂ ਨੂੰ ਲੈ ਕੇ ਤੁਹਾਨੂੰ ਲੱਗਦਾ ਹੈ ਕਿ ਇੱਥੇ ਸਹਿਮਤੀ ਬਣ ਸਕਦੀ ਹੈ ਜਾਂ ਇਹਦੇ ਤੇ ਸਹਿਮਤੀ ਬਣਾਉਣੀ ਜ਼ਰੂਰੀ ਹੈ? ਮੁੱਖ ਮੰਗਾਂ ਮੈਂ ਚਾਹੂੰਗਾ ਕਿ ਸਾਰੇ ਕਿਸਾਨਾਂ ਤੱਕ ਉਹ ਪਹੁੰਚ ਜਾਣ।
ਬਹੁਤ ਵੱਡੀਆਂ ਮੰਗਾਂ ਨੇ ਜਿਹੜੀਆਂ ਨੇ ਮੰਗਾਂ, ਮਤਲਬ ਖੇਤੀ ਨੀਤੀ, ਕਿਸਾਨ, ਮਜ਼ਦੂਰ, ਵਾਤਾਵਰਨ ਨਾਲ ਸੰਬੰਧਿਤ ਖੇਤੀ ਨੀਤੀ ਜੀ, ਇਹਦੇ ਵਿੱਚ ਬੜਾ ਕੁਛ ਆ ਜਾਂਦਾ। ਇਹਦੇ ਵਿੱਚ ਪਾਣੀ ਦਾ ਮਸਲਾ ਵੀ ਹੈ, ਇਹ 'ਚ ਕਰਜ਼ੇ ਦਾ ਮਸਲਾ ਵੀ ਹੈ, ਇਹਦੇ MSP ਦਾ ਮਸਲਾ ਵੀ ਹੈ, ਇਹਦੇ 'ਚ ਰੁਜ਼ਗਾਰ ਦਾ ਮਸਲਾ ਵੀ ਹੈ, ਇਹ 'ਚ ਖੁਦਕੁਸ਼ੀਆਂ ਦਾ ਮਸਲਾ ਵੀ ਹੈ, ਇਹਦੇ ਜ਼ਮੀਨਾਂ ਦੀ ਟੋਟ ਦਾ ਮਸਲਾ ਵੀ ਹੈ, ਮਜ਼ਦੂਰਾਂ ਦੇ ਰੁਜ਼ਗਾਰ ਦਾ ਮਸਲਾ ਹੈ। ਬਹੁਤ ਗੱਲਾਂ, ਬਹੁਤ ਵੱਡੀਆਂ ਗੱਲਾਂ ਨੇ ਇਹਦੇ ਵਿੱਚ ਜਿਹੜੀਆਂ ਅਸੀਂ ਹੈ। ਇਹਦੇ 'ਚ ਕੁਛ ਜਿਹੜੀਆਂ ਫੌਰੀ ਹੱਲ ਹੁੰਦੀਆਂ ਉਹ ਵੀ ਮੰਗਾਂ ਹੈਗੀਆਂ ਨੇ ਜਿਹੜੀਆਂ ਕਰ ਸਕਦੇ ਹਾਂ। ਖੁਦਕੁਸ਼ੀਆਂ ਦੀ ਪੀੜਤ ਮੁਆਵਜ਼ੇ ਦੇਣ ਦੀ ਗੱਲ ਹੈ ਤੇ ਨਸ਼ਾ ਮੁਕਤ ਸਮਾਜ ਦੀ ਗੱਲ ਕਰਨੀ ਹੈ, ਵਾਤਾਵਰਨ 'ਚ ਡਿਵਰਸੀਫਿਕੇਸ਼ਨ ਦੀ ਗੱਲ ਕਰਨੀ ਹੈ, ਉਹ ਗੱਲਾਂ ਸਾਰੀਆਂ ਆਉਣਗੀਆਂ। ਜਦੋਂ ਪਾਣੀ ਦੀ ਗੱਲ ਆਊਗੀ ਤਾਂ ਡਿਵਰਸੀਫਿਕੇਸ਼ਨ ਦੀ ਗੱਲ ਆਊਗੀ ਵਿੱਚ।
ਜਿਹੜੇ ਅੱਜ ਸਰਕਾਰ ਦੇ ਵੱਲੋਂ ਨੁਮਾਇੰਦੇ ਭੇਜੇ ਗਏ ਸੀ, ਚਾਹੇ ਬੇਸ਼ੱਕ ਸਮਾਂ ਹੀ ਮਿਲਿਆ, ਪਰ ਉਹਨਾਂ ਦੀਆਂ ਗੱਲਾਂ ਬਾਤਾਂ ਤੋਂ ਤੁਹਾਨੂੰ ਲੱਗਿਆ ਕਿ ਕਿਤੇ ਨਾ ਕਿਤੇ ਉਸ, ਕਿਉਂਕਿ ਸਰਕਾਰ ਨੂੰ ਮੰਗਾਂ ਤਾਂ ਪਤਾ, ਤੁਹਾਨੂੰ ਕੋਈ ਸੰਕੇਤ ਮਿਲਿਆ ਕਿ ਸਰਕਾਰ ਪੋਜ਼ਿਟਿਵ ਵਾਲੇ ਪਾਸੇ ਨੂੰ ਵੱਧ ਰਹੀ ਹੈ?
ਦੇਖੋ, ਮਿਲ ਕੇ ਕਹਿ ਸਕਦੇ ਆਪਾਂ, ਬਿਨਾਂ ਮਿਲੇ ਉਹਨਾਂ ਨੂੰ ਸਰਕਾਰ ਨੂੰ ਕੀ ਕਹਿ ਸਕਦੇ ਹਾਂ ਸਰਕਾਰ ਪੋਜ਼ਿਟਿਵ ਸੋਚਦੀ ਹੈ ਕਿ ਨਹੀਂ ਸੋਚਦੀ। ਹੁਣ ਪੋਜ਼ਿਟਿਵ ਦਾ ਤਾਂ ਪਤਾ ਉਹਨਾਂ ਦੇ ਜਦੋਂ ਕਿਸੇ ਦਾ ਸਿੱਟਾ ਤਾਂ ਫਿਰ ਨਿਕਲਦਾ, ਜਦੋਂ ਉਹਨਾਂ ਨੇ ਪੋਜ਼ਿਟਿਵ ਗੱਲਾਂ ਦੇ ਵਿੱਚ ਸਾਡੇ ਮੰਗ ਪੱਤਰ ਨੂੰ ਕਿਵੇਂ ਸੇ ਦੇਖਦੇ ਨੇ ਉਹ, ਉਹਨਾਂ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਗੱਲਾਂ ਕਿਵੇਂ ਪ੍ਰਵਾਨ ਕੀਤੀਆਂ ਨੇ, ਕਦੋਂ ਇੰਪਲੀਮੈਂਟ ਹੋਣਗੀਆਂ, ਉਹ ਤੋਂ ਬਾਅਦ ਹੀ ਪੋਜ਼ਿਟਿਵ ਦਾ ਤਾਂ ਪਤਾ ਲੱਗਦਾ।
ਉਗਰਾਹਾਂ ਸਾਹਿਬ, ਪਹਿਲਾਂ ਵੀ ਤੁਹਾਡੀ ਇੱਕ ਵਾਰੀ ਮੀਟਿੰਗ ਹੋਈ ਸੀ, ਉਸ ਮੀਟਿੰਗ ਦੇ ਵਿੱਚ ਹੀ ਕਾਫੀ ਚਰਚਾਵਾਂ ਹੋਈਆਂ ਸੀ, ਉਦੋਂ ਕੀ ਨਿਬੜਿਆ ਸੀ?
ਬਥੇਰੀ ਵਾਰ ਕੁਛ ਨਹੀਂ ਕਦੇ ਨਿਬੜਿਆ ਹੁੰਦਾ, ਹਾਂ ਹੂੰ ਬਹੁਤ ਦਾ ਹੁੰਦਾ ਤੇ ਫਾਈਨਲ ਕੁਛ ਨਹੀਂ ਹੁੰਦਾ।
ਤਾਂ ਉੱਥੇ ਖੇਤੀ ਨੀਤੀ ਨੂੰ ਲੈ ਕੇ ਸਦਨ ਦੇ ਵਿੱਚ ਮੁੱਖ ਮੰਤਰੀ ਮਾਨ ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ। ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੰਜਾਬ ਦੀ ਖੇਤੀ ਪਾਲਿਸੀ ਤਿਆਰ ਹੈ, ਸਾਰੀਆਂ ਧਿਰਾਂ ਦੇ ਨਾਲ ਗੱਲ ਕਰਕੇ ਨਵੀਂ ਨੀਤੀ ਲਾਗੂ ਕੀਤੀ ਜਾਵੇਗੀ। ਸੀਐਮ ਨੇ ਮੋਦੀ ਸਰਕਾਰ ਤੇ ਵੀ ਹਮਲਾ ਬੋਲਿਆ। ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਸਟੇਕ ਹੋਲਡਰਾਂ ਦੇ ਨਾਲ ਗੱਲ ਕੀਤੇ ਬਿਨਾਂ ਖੇਤੀ ਕਾਨੂੰਨ ਬਣਾਏ ਗਏ ਸੀ, ਇੱਕ ਸਾਲ ਬਾਅਦ ਤਿੰਨੇ ਕਾਨੂੰਨ ਵਾਪਸ ਲੈਣੇ ਪਏ। ਉੱਥੇ ਮੁੱਖ ਮੰਤਰੀ ਮਾਨ ਦੇ ਵੱਲੋਂ ਕਿਹਾ ਗਿਆ ਕਿ ਇੰਡਸਟਰੀਅਲ ਐਡਵਾਈਜ਼ਰੀ ਕਮਿਸ਼ਨ ਬਣਾਉਣ ਜਾ ਰਹੇ ਹਾਂ।
ਖੇਤੀ ਦੀ ਪਾਲਿਸੀ ਬਿਲਕੁਲ ਰੈਡੀ ਹੈ, ਬਿਲਕੁਲ ਪਰਫੈਕਟ। ਬਹੁਤ ਸਾਰੇ ਮਾਹਿਰਾਂ ਨੂੰ ਅਸੀਂ ਬੁਲਾਇਆ, PAU ਚੋਂ ਬੁਲਾਇਆ, ਹੋਰ ਖੇਤੀ ਨਾਲ ਐਕਸਪਰਟ ਜਿਹੜੇ ਲੋਕ ਨੇ। ਅਸੀਂ ਆਪਣੀ ਪੰਜਾਬ ਦੀ ਖੇਤੀ ਨੀਤੀ ਜਿਹੜੀ ਹੈ ਉਹ ਰੈਡੀ ਹੈ ਆਲਮੋਸਟ, ਪਰ ਅਸੀਂ ਪੰਜਾਬ ਦੇ ਸਟੇਕ ਹੋਲਡਰਸ ਨਾਲ ਗੱਲ ਕਰਾਂਗੇ ਔਰ ਜਿੰਨੀਆਂ ਵੀ ਕੋਈ ਯੂਨੀਅਨਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਸੰਸਥਾਵਾਂ ਨੇ ਜਾਂ ਖੇਤੀ ਨਾਲ ਸੰਬੰਧਿਤ ਜਿਹੜੇ ਮਹਿਕਮੇ 'ਚ ਜਾਂ ਕਿਤੇ ਹੋਰ ਬੁੱਧੀਜੀਵੀ ਨੇ, ਉਹਨਾਂ ਸਾਰਿਆਂ ਨੂੰ ਬੁਲਾਵਾਂਗੇ। ਬੁਲਾ ਕੇ ਮੈਂ ਇਸੇ ਤਰ੍ਹਾਂ ਅਸੀਂ ਇੰਡਸਟਰੀਅਲ ਪਾਲਿਸੀ ਲਾਗੂ ਕੀਤੀ ਸੀ, ਇਸੇ ਤਰ੍ਹਾਂ ਅਸੀਂ ਟਰਾਂਸਪੋਰਟ ਦਾ ਵੀ ਸਾਰਿਆਂ ਨੂੰ ਬੁਲਾਇਆ ਸੀਗਾ। ਸੋ ਉਹਨਾਂ ਨੂੰ ਪੁੱਛਾਂਗੇ ਵੀ ਦੱਸੋ ਕਿਵੇਂ ਕਰਨਾ, ਕਿਉਂਕਿ ਦੇਖੋ ਜਿੱਥੇ ਸਮੱਸਿਆ ਉੱਥੇ ਹੱਲ ਹੈ। ਹੋ ਸਕਦਾ ਉਹ ਸਮੱਸਿਆ ਇੱਥੇ ਬੈਠੇ ਬਾਬੂਆਂ ਨੂੰ ਨਾ ਪਤਾ ਲੱਗਦੀ ਹੋਵੇ ਜਿਹੜੀ ਖੇਤ ਵਾਲੇ ਨੱਕੇ ਤੇ ਬਹਿ ਕੇ ਪਤਾ ਲੱਗਦੀ ਹੈ। ਸੋ ਇਸ ਕਰਕੇ ਉਹਨਾਂ ਨੂੰ ਬੁਲਾਵਾਂਗੇ, ਸਟੇਕ ਹੋਲਡਰਸ ਨੂੰ ਬੁਲਾਵਾਂਗੇ। ਅਸੀਂ ਕਿਸਾਨ ਮਿਲਣੀ ਕਰ ਲੈਂਦੇ ਹੁੰਦੇ ਹਾਂ, ਅਸੀਂ ਇੱਕ ਹਫ਼ਤੇ ਦੀ ਮੋਹਲਤ ਦਿੰਦੇ ਹਾਂ, ਇੱਕ ਹਫ਼ਤੇ ਦੇ ਨੋਟਿਸ ਤੇ ਅਸੀਂ ਸਪੀਕਰ ਸਾਹਿਬ PAU ਚ ਕਿਸਾਨ ਮਿਲਣੀ ਕਰ ਲੈਂਦੇ ਹਾਂ ਕਿ ਜਦੋਂ ਗੱਲ ਕਰਨੀ ਹੈ ਕਿਸੇ ਕਿਸਾਨਾਂ ਨਾਲ ਕੋਈ ਰਾਏ ਲੈਣੀ ਹੈ, 15,000 ਤੋਂ ਵੱਧ ਕਿਸਾਨ ਉੱਥੇ ਆ ਕੇ ਆਪਣੇ ਰਾਏ ਦੇਣ ਲੱਗ ਜਾਂਦੇ ਆ। 15,000 ਤੋਂ ਵੱਧ ਸਟਾਲ ਲਾ ਲੈਂਦੇ ਅਸੀਂ, ਸਰੋਂ ਵਾਲੇ ਇੱਧਰ ਆ ਜਾਓ, ਮੱਕੀ ਵਾਲੇ ਇੱਧਰ ਆ ਜਾਓ, ਬਾਸਮਤੀ ਵਾਲੇ ਇੱਧਰ ਆ ਜਾਓ, ਅਮਰੂਦਾਂ ਵਾਲੇ ਇੱਧਰ ਆ ਜਾਓ, ਬਾਗਾਂ ਵਾਲੇ ਇੱਧਰ ਆ ਜਾਓ। ਸੋ ਬੜਾ ਵਧੀਆ ਦੋ ਵਾਰੀ ਅਸੀਂ ਕੀਤਾ, ਤੀਜੀ ਵਾਰ ਫਿਰ ਕਰ ਲਾਂਗੇ, ਕਿਉਂਕਿ ਜਿਹੜੀ ਵੀ ਕੋਈ ਨੀਤੀ ਹੈ, ਮੇਰਾ ਪਹਿਲੇ ਦਿਨੋਂ ਮੈਂ ਇਸ ਪੱਖ 'ਚ ਰਿਹਾ ਕਿ ਸਰਕਾਰਾਂ ਨੂੰ ਲੋਕਾਂ ਨੂੰ ਪੁੱਛ ਕੇ ਬਣਾਉਣੀਆਂ ਚਾਹੀਦੀਆਂ, ਬਾਬੂਆਂ ਨੂੰ ਨਹੀਂ ਪਤਾ ਹੋ ਸਕਦਾ ਸਰ।
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਮਾਨਸੂਨ ਇਜਲਾਸ ਦੀ। ਪੰਜਾਬ ਵਿਧਾਨ ਸਭਾ ਇਜਲਾਸ ਦੇ ਆਖਰੀ ਦਿਨ 4 ਅਹਿਮ ਬਿੱਲ ਪਾਸ ਕੀਤੇ ਗਏ, ਜਿਸ ਦੇ ਵਿੱਚ ਪੰਚਾਇਤੀ ਰਾਜ ਸੋਧ ਬਿੱਲ ਵੀ ਸ਼ਾਮਲ ਹੈ ਤੇ ਉੱਥੇ ਹੀ ਮਾਰਕੀਟ ਕਮੇਟੀਆਂ ਦੀ ਮਿਆਦ ਵਧਾਉਣ ਨੂੰ ਲੈ ਕੇ ਵੀ APMC ਸੋਧ ਬਿੱਲ ਲਿਆਂਦਾ ਗਿਆ, ਜਿਸ ਤੇ ਕਿ ਕਾਂਗਰਸ ਨੇ ਸਵਾਲ ਖੜੇ ਕੀਤੇ ਨੇ। ਮਾਨਸੂਨ ਸੈਸ਼ਨ ਦੇ ਆਖਰੀ ਦਿਨ ਪੰਜਾਬ ਵਿਧਾਨ ਸਭਾ ਦੇ ਵਿੱਚ 4 ਅਹਿਮ ਬਿੱਲ ਪਾਸ ਕੀਤੇ ਗਏ। ਇਹਨਾਂ ਬਿੱਲਾਂ 'ਚ ਪੰਜਾਬ ਪੰਚਾਇਤੀ ਰਾਜ ਸੋਧ bill 2024, Punjab fire and emergency ਸੇਵਾਵਾਂ ਬਿੱਲ 2024 ਪਾਸ ਕੀਤਾ ਗਿਆ। ਇਸ ਤੋਂ ਇਲਾਵਾ Punjab goods and services tax ਸੋਧ bill, Punjab agricultural produce market ਸੋਧ ਬਿੱਲ ਪਾਸ ਕੀਤਾ ਗਿਆ। ਤਾਂ ਇਸ ਦੌਰਾਨ ਪੰਚਾਇਤੀ ਚੋਣਾਂ ਤੇ ਬੋਲਦੇ ਹੋਏ ਮੁੱਖ ਮੰਤਰੀ bhagwant mann ਨੇ ਕਿਹਾ ਕਿ ਪੰਚਾਇਤੀ ਰਾਜ ਸੋਧ ਬਿੱਲ ਦਾ ਮਕਸਦ ਪਿੰਡਾਂ ਦੇ ਵਿੱਚੋਂ ਧੜੇਬੰਦੀ ਨੂੰ ਦੂਰ ਕਰਨਾ ਹੈ। ਉੱਥੇ APMC ਸੋਧ ਬਿੱਲ ਦੇ ਵਿੱਚ ਮਾਰਕੀਟ ਕਮੇਟੀਆਂ ਦੀ ਮਿਆਦ ਵਧਾਉਣ ਦੀ ਤਜਵੀਜ਼ ਰੱਖੀ ਗਈ ਹੈ। 94 ਮਾਰਕੀਟ ਕਮੇਟੀਆਂ ਦੀ ਮਿਆਦ ਵਧਾਈ ਗਈ ਹੈ।
ਪਿੰਡ ਜਿਹੜੇ ਨੇ ਉਹ ਧੜਿਆਂ ਤੋਂ ਬਚੇ ਰਹਿਣ, ਪਿੰਡਾਂ 'ਚ ਕੋਈ ਧੜਿਆਂ ਦੀ ਧੜੇਬੰਦੀ ਕਰਕੇ ਕੋਈ 751 26 ਦੇ ਕੇਸ ਉਹ ਨਾ ਹੋਣ। ਤਾਂ ਅਸੀਂ ਕੀਤਾ ਕਿ ਪੰਚਾਇਤ ਦੀਆਂ ਚੋਣਾਂ ਜਿਹੜੀਆਂ ਨੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦੇ ਸਿੰਬਲ ਤੇ ਨਹੀਂ ਲੜੀਆਂ ਜਾ ਸਕਦੀਆਂ, ਉਹਨਾਂ ਨੂੰ ਲੋਕਲ ਆਪਣੇ ਸਿੰਬਲ ਮਿਲਣਗੇ। 94 ਰਹਿੰਦੇ ਆ, ਕਈਆਂ ਦੇ ਮੈਂਬਰ ਪੂਰੇ ਨਹੀਂ ਸੀ, ਕਈਆਂ ਦੀ ਮਿਆਦ ਅਜੇ ਰਹਿੰਦੀ ਸੀ। ਸੋ ਕਈ ਵਾਰੀ ਮਾਮਲਾ ਹਾਈ ਕੋਰਟ 'ਚ ਵੀ ਜਾਂਦਾ ਰਿਹਾ। ਅਸੀਂ 2 ਸਾਲ ਐਕਸਟੈਂਸ਼ਨ ਨਹੀਂ ਮੰਗ ਰਹੇ, ਹੋ ਸਕਦਾ ਅਸੀਂ ਅਗਲੇ 1 ਮਹੀਨੇ 2 ਮਹੀਨੇ 'ਚ ਪੂਰੇ ਕਰ ਲਈਏ, ਪਰ ਇਹ ਬਿੱਲ ਦੇ ਵਿੱਚ ਇੱਕ ਅਸੀਂ ਕਹਿ ਰਹੇ ਹਾਂ ਕਿ ਜਿਹੜੇ ਪ੍ਰਬੰਧਕ ਹੋਣ ਲੱਗੇ ਹੋਏ ਨੇ, ਕਿਉਂਕਿ ਆਉਣ ਵਾਲੇ ਦਿਨਾਂ 'ਚ ਮੰਡੀ 'ਚ 1 ਅਕਤੂਬਰ ਤੋਂ ਬਾਅਦ ਸਰਕਾਰੀ ਖਰੀਦ ਸ਼ੁਰੂ ਹੋ ਜੂਗੀ, ਤਾਂ ਇਸ ਤਰ੍ਹਾਂ ਦਾ ਨਾ ਹੋਵੇ ਕਿ ਉੱਥੇ ਕੋਈ ਪ੍ਰਬੰਧਕ ਵੀ ਨਹੀਂ, ਚੇਅਰਮੈਨ ਵੀ ਨਹੀਂ। ਪਰ ਅਸੀਂ ਕੋਸ਼ਿਸ਼ ਇਹ ਕਰਾਂਗੇ ਜਲਦੀ ਇਹਨੂੰ ਸਾਰੇ ਮਾਰਕੀਟ ਕਮੇਟੀਆਂ ਨੂੰ, not only chairman, ਸਾਰੇ ਮੈਂਬਰਸ ਵੀ ਪੂਰੇ ਕਰ ਦਿੱਤੇ ਜਾਣ।
ਤਾਂ ਉਧਰ ਮਾਰਕੀਟ ਕਮੇਟੀਆਂ ਦੀ ਮਿਆਦ ਵਧਾਉਣ ਤੇ ਕਾਂਗਰਸ ਨੇ ਸਵਾਲ ਚੁੱਕੇ ਨੇ। ਵਿਰੋਧੀ ਧਿਰ ਦੇ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਕਿਹਾ ਕਿ ਪਾਵਰ ਬਾਬੂਆਂ ਦੇ ਹੱਥ ਦਿੱਤੀ ਜਾ ਰਹੀ ਹੈ।
ਕਿ 1 ਸਾਲ ਤੋਂ 3 ਸਾਲ ਇਹ ਜਿਹੜੀ ਵੀ ਦਲੀਲ ਮੰਤਰੀ ਸਾਹਿਬ ਤੇ ਦੇ ਹੀ ਨਹੀਂ ਸਕੇ ਜੀ ਇਸ ਬਾਰੇ। ਤੋ ਇਹ ਮੈਂ ਸਮਝਣਾ ਕਿ ਇਹਦੇ 'ਚ ਬਹੁਤ ਵੱਡੀ ਕੰਟਰਡਿਕਸ਼ਨ ਹੈ, ਇਹਨੂੰ ਜਾਂ ਠੀਕ ਕੀਤਾ ਜਾਏ, because ਇਹ ਇਨਡਾਇਰੈਕਟ ਢੰਗ ਹੈ ਗਵਰਨਮੈਂਟ ਦਾ ਕਿ ਇਹ ਆਪਣੇ ਇਲੈਕਟਿਡ ਰਿਪਰੈਜ਼ੈਂਟੇਟਿਵਸ ਦੇ ਬਜਾਏ ਬਾਊਆਂ ਦੇ ਹੱਥ ਦੇ ਵਿੱਚ ਇਹ ਪਾਵਰਸ ਦਿੱਤੀਆਂ ਜਾਣ, ਜਿਹੜੀਆਂ ਆਲਰੇਡੀ ਬਹੁਤ ਸਾਰੀਆਂ ਮਿਸਯੂਜ਼ ਹੋ ਰਹੀਆਂ। ਤੋ ਕਿਰਪਾ ਕਰਕੇ ਕੰਮ ਨਾ ਕਰੋ। ਜਿੱਥੇ ਤੁਹਾਨੂੰ ਸਪੋਰਟ ਦੀ ਲੋੜ ਸੀ, ਅਸੀਂ ਸਰਬਸੰਮਤੀ ਨਾਲ ਤੁਹਾਨੂੰ ਸਪੋਰਟ ਕੀਤਾ। ਇਹ ਇੱਕ ਚੀਜ਼ ਇਹੋ ਜਿਹੀ ਹੈ ਜਿਹਦੇ ਵਿੱਚ ਕੋਈ ਦਲੀਲ ਨਹੀਂ ਇਹ ਪੇਸ਼ ਕਰ ਸਕੇ।
ਤਾਂ ਉੱਥੇ ਕਾਂਗਰਸ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਨੇ ਪੰਚਾਇਤੀ ਚੋਣਾਂ ਨੂੰ ਲੈ ਕੇ ਸਵਾਲ ਕੀਤਾ ਤਾਂ ਅੱਗੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਵਾਬ ਦਿੱਤਾ। ਇਸੇ ਦੌਰਾਨ ਆਪ ਵਿਧਾਇਕ ਸ਼ੈਰੀ ਕਲਸੀ ਨੇ ਪਿਛਲੀਆਂ ਪੰਚਾਇਤੀ ਚੋਣਾਂ ਦਾ ਵੀ ਜ਼ਿਕਰ ਕਰ ਦਿੱਤਾ।
ਜੋ ਇਲਾਕੇ 'ਚ ਖਦਸ਼ਾ ਲੋਕਾਂ ਸਾਡੇ ਬੰਦਿਆਂ ਦੇ ਵੀ ਪੇਪਰ ਰਿਜੈਕਟ ਹੋਣ ਦਾ ਫਾਰਮੂਲਾ ਵਰਤਿਆ ਜਾਏਗਾ ਕਿ ਇਲੈਕਸ਼ਨ ਹੋਣ ਦਿੱਤੀ ਜਾਏਗੀ।
ਤ੍ਰਿਪਤਿੰਦਰ ਬਾਜਵਾ ਜੀ, ਤੁਹਾਡੇ ਵਾਲੇ ਫਾਰਮੂਲੇ ਨਹੀਂ ਚੱਲਣਗੇ ਹੁਣ ਬਿਲਕੁਲ। ਕਿਸੇ ਦਾ ਪੇਪਰ ਰਿਜੈਕਟ ਨਹੀਂ ਹੋਊਗਾ, ਬਲਕਿ ਹੋਰ ਦੋ ਦੋ ਭਰਾਵਾਂਗੇ ਕਿ ਨਾਲ ਇੱਕ ਅੱਧਾ ਹੋਰ ਦੇ ਦਿਓ ਸੈੱਟ, ਕੋਈ ਕਮੀ ਨਾ ਰਹਿ ਜੇ। ਸੋ ਤੁਸੀਂ ਬਿਲਕੁਲ ਸਹੀ ਹੈ, ਸਾਉਣ ਦੇ ਅੰਨੇ ਨੂੰ ਸਾਰਾ ਕੁਝ ਹਰਾ ਹਰਾ ਦਿਸਦਾ ਹੁੰਦਾ, ਠੀਕ ਹੈ ਨਾ? ਤੁਹਾਨੂੰ ਲੱਗਦਾ ਵੀ ਪੇਪਰ ਰਿਜੈਕਟ ਹੋਣਗੇ, ਹੁੰਦੇ ਨਹੀਂ, ਉਹ ਪਹਿਲਾਂ ਹੁੰਦੇ ਰਹੇ ਨੇ।
ਜੀ ਨੇ ਬੜੀ ਵਧੀਆ ਗੱਲ ਰੱਖੀ ਹੈ। ਇਹਨਾਂ ਦੇ ਹਲਕੇ 'ਚ ਹੀ ਮੇਰਾ ਪਿੰਡ ਪੈਂਦਾ ਜੀ ਕੋਟਲਾ ਸ਼ਾਹੀਆ, ਤੇ ਮੇਰਾ ਛੋਟਾ ਭਰਾ ਜੀ ਜਿਹੜਾ ਪਿੰਡੋਂ ਸਰਪੰਚੀ ਦੀ ਇਲੈਕਸ਼ਨ ਲੜਨਾ ਚਾਹੁੰਦਾ ਸੀ ਤੇ ਇਹਨਾਂ ਦੇ ਵੇਲੇ ਉਹਦੇ ਕਾਗਜ਼ ਰਿਜੈਕਟ ਹੋ ਗਏ ਜੀ।
ਜ਼ਿਕਰਯੋਗ ਹੈ ਕਿ ਪੰਜਾਬ ਸਰਕਾਰ ਦੇ ਵੱਲੋਂ 3 ਦਿਨਾਂ ਦਾ ਮਾਨਸੂਨ ਇਜਲਾਸ ਸੱਦਿਆ ਗਿਆ ਸੀ ਤੇ 4 ਅਹਿਮ ਬਿੱਲ ਪਾਸ ਹੋਣ ਦੇ ਬਾਅਦ ਹੀ ਸਦਨ ਦੀ ਕਾਰਵਾਈ ਅਣਮਿੱਥੇ ਸਮੇਂ ਦੇ ਲਈ ਮੁਲਤਵੀ ਕਰ ਦਿੱਤੀ ਗਈ। ਚੰਡੀਗੜ੍ਹ ਤੋਂ ਪੰਕਜ ਕਪਾਹੀ ਤੇ ਨਪਿੰਦਰ ਸਿੰਘ ਬਰਾੜ, news18 Punjab. ਅੱਗੇ ਵਧਾਂਗੇ ਤੇ ਗੱਲ ਕਰਾਂਗੇ ਗਿੱਦੜਬਾਹਾ ਦੇ ਮੈਦਾਨ ਦੀ। ਹਰਸਿਮਰਤ ਕੌਰ ਬਾਦਲ ਨੂੰ ਗਿੱਦੜਬਾਹਾ ਦੀ ਕਮਾਨ ਸੌਂਪੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਨੇ ਚੋਣ ਪ੍ਰਚਾਰ ਦਾ ਜ਼ਿੰਮਾ ਸੌਂਪਿਆ। ਅਕਾਲੀ ਦਲ ਨੇ ਚੋਣ ਕੈਂਪੇਨ ਦਾ ਇੰਚਾਰਜ ਲਗਾਇਆ ਹੈ। ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਦੇ ਵੱਲੋਂ ਇਹ ਡਿਊਟੀ ਲਗਾਈ ਗਈ। ਹੁਣ ਤੱਕ ਸੁਖਬੀਰ ਸਿੰਘ ਬਾਦਲ ਗਿੱਦੜਬਾਹਾ ਦੇ ਵਿੱਚ ਲਗਾਤਾਰ ਸਰਗਰਮ ਸਨ। ਦਰਅਸਲ ਕੁਝ ਦਿਨ ਪਹਿਲਾਂ ਤੱਕ ਸੁਖਬੀਰ ਸਿੰਘ ਬਾਦਲ ਤੇ ਹਰਦੀਪ ਸਿੰਘ ਡਿੰਪੀ ਢਿੱਲੋਂ ਦੋਵੇਂ ਮਿਲ ਕੇ ਹਲਕੇ ਦੇ ਵਿੱਚ ਪ੍ਰਚਾਰ ਕਰ ਰਹੇ ਸਨ, ਪਰ ਡਿੰਪੀ ਢਿੱਲੋਂ ਦੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਤੋਂ ਬਾਅਦ ਤੇ ਸੁਖਬੀਰ ਸਿੰਘ ਬਾਦਲ ਦੇ ਤਨਖਾਹੀਆ ਕਰਾਰ ਦਿੱਤੇ ਜਾਣ ਤੋਂ ਬਾਅਦ ਗਿੱਦੜਬਾਹਾ ਹਲਕੇ ਦੇ ਵਿੱਚ ਅਕਾਲੀ ਦਲ ਦੇ ਪ੍ਰਚਾਰ ਦੀ ਰਫ਼ਤਾਰ ਠੰਡੀ ਪੈ ਗਈ ਸੀ ਤੇ ਹੁਣ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੁੰਦੜ ਨੇ ਪ੍ਰਚਾਰ ਦੀ ਕਮਾਨ ਹਰਸਿਮਰਤ ਕੌਰ ਬਾਦਲ ਨੂੰ ਸੌਂਪੀ ਹੈ। ਤਾਂ ਗਿੱਦੜਬਾਹਾ ਦੇ ਜਿਹੜੇ ਕਿ ਇੰਚਾਰਜ ਲਗਾਏ ਗਏ ਨੇ ਹਰਸਿਮਰਤ ਕੌਰ ਬਾਦਲ। ਉੱਥੇ ਗੱਲ ਬਰਨਾਲਾ ਹਲਕੇ ਦੀ ਕਰੀਏ ਤਾਂ ਬਰਨਾਲਾ ਸ਼ਹਿਰੀ ਦੀ ਜ਼ਿੰਮੇਵਾਰੀ ਹੀਰਾ ਸਿੰਘ ਗਾਬੜੇ ਨੂੰ ਦਿੱਤੀ ਗਈ ਹੈ ਤੇ ਬਰਨਾਲਾ ਦਿਹਾਤੀ ਦੀ ਇਕਬਾਲ ਸਿੰਘ ਝੁੰਦਾ ਨੂੰ ਦਿੱਤੀ ਗਈ ਹੈ, ਕਿਉਂਕਿ ਇਹ ਦੋ ਵਿਧਾਨ ਸਭਾ ਹਲਕੇ ਉਹ ਹਲਕੇ ਨੇ ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਜ਼ਿਮਨੀ ਚੋਣ ਹੋਣੀ ਹੈ। ਹਾਲਾਂਕਿ ਕੁੱਲ 4 ਹਲਕਿਆਂ ਦੇ ਵਿੱਚ ਹੋਣੀ ਹੈ ਤਾਂ ਉਹਨਾਂ ਦੇ ਵਿੱਚ ਗਿੱਦੜਬਾਹਾ ਤੇ ਬਰਨਾਲਾ ਵੀ ਹੈ ਤੇ ਇਸ ਦੇ ਵਿਚਾਲੇ ਅਕਾਲੀ ਦਲ ਦੇ ਵੱਲੋਂ ਵੱਖ-ਵੱਖ ਆਗੂਆਂ ਨੂੰ ਜਿਹੜੀ ਕਿ ਚੋਣ ਪ੍ਰਚਾਰ ਦਾ ਜ਼ਿੰਮਾ ਸੌਂਪਿਆ ਗਿਆ ਹੈ, ਇਹ ਜ਼ਿੰਮੇਵਾਰੀ ਦਿੱਤੀ ਗਈ ਹੈ। ਗਿੱਦੜਬਾਹਾ ਤੋਂ ਹਰਸਿਮਰਤ ਕੌਰ ਬਾਦਲ, ਬਰਨਾਲਾ ਸ਼ਹਿਰੀ ਤੋਂ ਹੀਰਾ ਸਿੰਘ ਗਾਬੜੀਆ ਤੇ ਬਰਨਾਲਾ ਦਿਹਾਤੀ ਤੋਂ ਇੰਚਾਰਜ ਲਗਾਏ ਗਏ ਨੇ ਇਕਬਾਲ ਸਿੰਘ ਝੁੰਦਾ।
ਅੱਗੇ ਵਧਾਂਗੇ, ਤੁਹਾਨੂੰ ਗੱਲ ਕਰਾਂਗੇ ਉਸ ਗੱਠਜੋੜ ਦੀ ਜਿਸ ਦੀ ਹਰਿਆਣਾ ਦੇ ਵਿੱਚ ਖੂਬ ਚਰਚਾ ਹੋ ਰਹੀ ਹੈ। ਕਾਂਗਰਸ ਆਪ ਗੱਠਜੋੜ ਦੀਆਂ ਚਰਚਾਵਾਂ ਦੇ ਵਿਚਾਲੇ ਇੱਕ ਮੀਟਿੰਗ ਵੀ ਹੋਈ ਹੈ ਤੇ ਇੱਕ ਦੋ ਦਿਨ ਦੇ ਵਿੱਚ ਫਾਰਮੂਲਾ ਫਾਈਨਲ ਹੋਣ ਦੀ ਗੱਲ ਕਹੀ ਜਾ ਰਹੀ ਹੈ। ਤਾਂ ਉਧਰ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਆਪਣੀ ਪਾਰਟੀ ਨੂੰ ਨਸੀਹਤ ਵੀ ਦਿੱਤੀ ਹੈ। ਹਰਿਆਣਾ 'ਚ ਲੋਕ ਸਭਾ ਚੋਣਾਂ ਦੀ ਤਰ੍ਹਾਂ ਹੀ ਹੁਣ ਵਿਧਾਨ ਸਭਾ ਚੋਣਾਂ ਦੇ ਵਿੱਚ ਵੀ ਕਾਂਗਰਸ ਤੇ ਆਪ ਦਾ ਗੱਠਜੋੜ ਨਜ਼ਰ ਆ ਸਕਦਾ ਹੈ। ਅਜਿਹੀਆਂ ਚਰਚਾਵਾਂ ਦੇ ਵਿਚਾਲੇ ਆਪ ਸਾਂਸਦ ਰਾਘਵ ਚੱਢਾ ਹਰਿਆਣਾ ਕਾਂਗਰਸ ਇੰਚਾਰਜ ਬਾਬਰੀਆ ਨੂੰ ਮਿਲੇ ਨੇ ਤੇ ਇਸ ਦੌਰਾਨ ਦੀਪਕ ਬਾਬਰੀਆ ਦੇ ਵੱਲੋਂ ਵੱਡਾ ਬਿਆਨ ਵੀ ਦਿੱਤਾ ਗਿਆ ਕਿ ਇੱਕ ਦੋ ਦਿਨ ਦੇ ਵਿੱਚ ਫਾਰਮੂਲਾ ਫਾਈਨਲ ਹੋ ਜਾਵੇਗਾ।
हमारी बात उनसे चल रही है। We are exploring के जो है, कोई भी आप समझौता करते हैं वो एक विन विन सिचुएशन वाला समझौता ही हो सकता है। हमारे उनके फ़ायदे की बात हो, वो फ़ायदे की, तो इसके लिए हम तलाश रहे हैं और देखो एक दो दिन में वो फाइनल हो जाएगा। उम्मीद रखते हैं कि फाइनल हो जाएगा, नहीं तो छोड़ देंगे।
ਤਾਂ ਉਧਰ ਪੰਜਾਬ ਕਾਂਗਰਸ ਦੇ ਸੀਨੀਅਰ ਆਗੂ ਪ੍ਰਤਾਪ ਸਿੰਘ ਬਾਜਵਾ ਨੇ ਹਰਿਆਣਾ ਕਾਂਗਰਸ ਨੂੰ ਨਸੀਹਤ ਦਿੱਤੀ ਹੈ ਕਿ ਆਪ ਤੋਂ ਜਿੰਨਾ ਦੂਰ ਰਹੋ ਓਨਾ ਹੀ ਚੰਗਾ ਹੈ, ਆਪ ਦੇ ਨਾਲ ਆਉਣ ਦੇ ਨਾਲ ਨੁਕਸਾਨ ਹੀ ਹੋਵੇਗਾ। ਬਾਜਵਾ ਨੇ ਇੱਥੋਂ ਤੱਕ ਕਹਿ ਦਿੱਤਾ ਕਿ ਕੁਰੂਕਸ਼ੇਤਰ ਲੋਕ ਸਭਾ ਸੀਟ ਤੇ ਕਾਂਗਰਸ ਲੜਦੀ ਤਾਂ ਜਿੱਤ ਜਾਂਦੀ।
कि आगे हमने इनके साथ हरियाणा में, गुजरात में और दिल्ली में इकट्ठे इनसे अलायंस में इलेक्शन लड़ी और नेट रिजल्ट जीरो था। एक कुरुक्षेत्र की इलेक्शन आपको हमने टिकट दी, वहां से अगर हमारा कैंडिडेट होता कांग्रेस का 100% जीतता। और ये मेरा मानना है कि अगर दिल्ली में भी हम अकेले लड़ते ये सारी इलेक्शंस को, कम से कम 2 से 3 पार्लियामेंट 5 में से सीट हमें मिलती।
ਜ਼ਿਕਰਯੋਗ ਹੈ ਕਿ ਕਾਂਗਰਸ ਤੇ ਆਪ ਦੋਵੇਂ ਪਾਰਟੀਆਂ ਇੰਡੀਆ ਅਲਾਇੰਸ ਦਾ ਹਿੱਸਾ ਨੇ। ਲੋਕ ਸਭਾ ਚੋਣਾਂ ਦੇ ਵਿੱਚ ਹਰਿਆਣਾ 'ਚ 9 ਸੀਟਾਂ ਤੇ ਕਾਂਗਰਸ ਚੋਣ ਲੜੀ ਸੀ, ਜਦਕਿ ਇੱਕ ਸੀਟ ਕੁਰੂਕਸ਼ੇਤਰ ਤੋਂ ਆਪ ਮੈਦਾਨ ਦੇ ਵਿੱਚ ਨਿੱਤਰੀ। ਹਾਲਾਂਕਿ ਆਪ ਨੂੰ ਹਾਰ ਦਾ ਸਾਹਮਣਾ ਕਰਨਾ ਪਿਆ। ਖੈਰ, ਹੁਣ ਵੇਖਣਾ ਹੋਵੇਗਾ ਕਿ ਜੇਕਰ ਵਿਧਾਨ ਸਭਾ ਚੋਣਾਂ ਦੇ ਵਿੱਚ ਗੱਠਜੋੜ ਹੁੰਦਾ ਹੈ ਤਾਂ ਕਿਸ ਫਾਰਮੂਲੇ ਤੇ ਸਹਿਮਤੀ ਬਣਦੀ ਹੈ। ਚੰਡੀਗੜ੍ਹ ਤੋਂ ਪੰਕਜ ਕਪਾਹੀ ਤੇ ਨਪਿੰਦਰ ਸਿੰਘ ਬਰਾੜ, news 18 punjab.